ਹਾਂਜੀ ਬਾਬੇ, ਅੱਜ ਅਸੀਂ ਜਾ ਰਹੇ ਹਾਂ ਚੰਡੀਗੜ੍ਹ ਤੇ ਆਪਣਾ ਆੜੀ ਲਵੀ ਬਾਮਣ ਹਜੇ ਆ ਨਹੀਂ ਰਿਹਾ, ਅਚਲ ਤੋਂ ਆਊਗਾ ਉਹ, ਫਿਰ ਸਾਨੂੰ ਲੈ ਕੇ ਜਾਊਗਾ ਤੇ ਉਹਨੇ ਕੰਮ ਦੀ ਕੋਈ ਚੰਡੀਗੜ੍ਹ, ਤਾਂ ਚੰਡੀਗੜ੍ਹ ਮਿਲਦੇ ਆਂ ਗਾਇਸ। ਤੇ ਰਸਤੇ 'ਚ ਤੁਹਾਨੂੰ ਦਿਖਾਵਾਂਗੇ ਕੀ ਕੁਛ ਮਾਹੌਲ ਬਣਦਾ। ਬੱਸ ਬੁੱਸ 'ਚ ਜਾਣਾ ਅਸੀਂ ਨੇ।
ਲਾਰੇ ਲਾਈ ਜਾਂਦਾ ਕਿ ਸਾਨੂੰ 9:45 ਹੋ ਗਏ, ਪਤਾ ਨਹੀਂ ਜਾਊਗਾ ਪਤਾ ਨਹੀਂ ਨਾ। ਕਹਿੰਦਾ ਮੈਂ ਮੋਟਰਸਾਈਕਲ ਤੇ ਤੁਰਿਆ ਹੋਇਆ ਤੁਰਿਆ ਹੋਇਆ।
ਤੁਰਿਆ ਹੋਇਆ।
ਐਂ ਦੇਖ ਲਓ, ਹੁਣ ਚੰਡੀਗੜ੍ਹ ਜਾਂਦੇ ਨੂੰ ਸਾਨੂੰ
ਵੀਰੇ ਅਸੀਂ ਖੜੇ ਖੜੇ ਕਾਲੇ ਹੋ ਗਏ ਧੁੱਪੇ।
2-2.5 ਘੰਟੇ ਲੱਗ ਜਾਣਗੇ ਨਾ ਜਾਂਦੇ ਜਾਂਦੇ। ਹਾਲੇ ਤੱਕ ਨਹੀਂ ਉਹ ਆਇਆ, ਬਾਕੀ ਜਦੋਂ ਆਉਂਦਾ ਤੇ ਆਪਾਂ ਦੇਖਦੇ ਆਂ ਫਿਰ।
ਤੇ ਲੁੱਕ ਦੇਖੋ ਬਾਬੇ।
ਲਾਲਾ ਦੇਖ।
ਮਾੜੀ ਕੜੀ ਦਾ ਦਿਖਾ ਦੇ। ਬਾਚ ਬਾਚ ਬ్రో ਹੂੰ ਸਰਾ।
ਕਿਉਂ ਸੋਨੂ ਸੀਤੋ ਵਾਲਾ ਲੱਗਦਾ।
ਮੈਂ ਕਹਣਾ ਐਕਸਟਰਾ ਲਾ। ਇਹ ਮੁੰਡਾ ਜਾ ਰਿਹਾ ਖੇਤ ਰੋਟੀ ਲੈ ਕੇ। ਕਿੱਥੇ ਵੀਰੇ ਖੇਤ ਹੈ ਤੁਹਾਡਾ?
ਹਾਂ, ਹੁਣ
ਜੌਲੀਆਂ।
ਜਾਓ ਲਿਆ।
ਪੁੱਛ ਗਿਆ ਕਿੱਥੇ ਚੱਲੇ ਹੋ?
ਜੌਲੀਆਂ। ਨਾ
ਹੁਣ ਬਸ
ਹੁਣ ਪੁੱਛ
ਜੌਲੀਆਂ ਨਹੀਂ, ਮਲਕੋ ਮਲਕੋ।
ਨਾ, ਹੁਣ ਪੁੱਛ ਕਿੱਥੇ ਚੱਲੇ ਹੋ?
ਹੁਣ ਕਿੱਥੇ ਚੱਲੇ ਹੋ?
ਅਸੀਂ ਚੱਲਾਂਗੇ ਅੱਜ ਭਾਈ, ਦੱਸ ਦਈਏ ਭਾਈ, ਦੱਸ ਦਈਏ।
ਦੱਸ ਦੇ ਬਾਈ, ਦੱਸ ਦੇ।
ਅੱਛਾ ਜੀ, ਨਾਲ ਕੌਣ ਕੌਣ?
ਅਸੀਂ ਦੋਵੇਂ ਆ ਤੇ ਇੱਕ ਹੋਰ ਆਊਗਾ।
ਇੱਕ ਹੋਰ ਆਊਗਾ।
ਆਊਗੀ, ਉਹ ਸੱਚ ਤਾਂ ਨਿਕਲੇ ਜਾਂਦਾ ਪਹਿਲੀ ਵਾਰ ਚ।
ਨਹੀਂ ਨਹੀਂ, ਸ਼ਰਮ ਨਹੀਂ, ਟਾਈਮ ਦੇਖ ਲੈ ਬਾਈ। ਮੈਂ ਨਹੀਂ ਜਾਂਦਾ ਵੀ, ਮੈਂ ਤਾਂ ਘਰੇ ਜਾਣਾ, ਮੈਂ ਤਾਂ ਕੱਪੜੇ ਬਦਲਣਾ
ਹਾਂ ਜੀ,
ਹੋਰ ਬਾਬੇ ਕੀ ਹਾਲ ਆ?
ਹੈ।
ਠੀਕ ਆ।
ਲਓ ਜੀ, ਬੱਸ ਭਰੀ ਪਈ ਆ ਪੂਰੀ।
ਇਹ ਤਾਂ ਪਟਿਆਲਾ ਗੇਟਾਂ ਦੀਆਂ ਨੇ।
ਓਏ ਕੀ ਚੱਲਣਾ ਯਾਰ ਆਪਾਂ ਨੇ ਆ ਜਾ। ਕੀ ਮਾੜੀ ਕਰੀ ਆ ਲਵੀ ਨੇ, ਠੀਕ ਆ? ਬੱਸ ਦੇ ਵਿੱਚ ਲੰਕ ਕੇ ਵਗ ਗਿਆ, ਸਾਨੂੰ ਛੱਡ ਕੇ ਵਗ ਗਿਆ। ਸਵਾਲ ਸਵਾਲ ਦੇ ਚੱਕਰ ਤੇ ਇਕੱਲਾ ਹੀ ਲੰਘ ਗਿਆ ਆ। ਹੁਣ ਅਸੀਂ ਸਕੂਟਰੀ ਚੱਕ ਕੇ ਜਾ ਰਹੇ ਹਾਂ। ਅਸੀਂ ਕਿਹਾ ਪਟਿਆਲਾ ਗੇਟ ਖੜ ਜਾ, ਕਹਿੰਦਾ ਪਟਿਆਲਾ ਗੇਟ ਨਹੀਂ, ਮੈਂ ਤਾਂ ਪਟਿਆਲੇ ਜਾਣਾ, ਤੁਸੀਂ ਪਿੱਛੇ ਆ ਜਾਓ।
ਕੰਮ ਅਸੀਂ ਦੇਖ ਲਾ ਉਹਦੇ ਜਾ ਰਹੇ ਆ ਬਾਈ, ਸਾਨੂੰ ਛੱਡ ਗਿਆ ਉਹ। ਦੇਖ, ਗਲਤ ਗੱਲ ਨਹੀਂ ਹੈ।
ਹਾਂ, ਕੰਮ ਉਹਦੇ ਜਾ ਰਹੇ ਅਸੀਂ ਆਪ, ਸਾਨੂੰ ਛੱਡ ਕੇ ਉੱਥੇ। ਕੋਈ ਨਾ, ਆਪਾਂ ਮਿਲਦੇ ਹਾਂ, ਦੇਖੀ ਹੁਣ ਬਲਾਗ ਚ, ਚਾਹੇ ਸਾਲਾ ਬੱਸ 'ਚ ਹੋਵੇ, ਆਪਾਂ ਤਾਰਾਂਗੇ ਹੁਣ।
ਲਵੀ ਓਏ। ਲੈ ਬਾਬੇ, 12 ਵਜੇ ਪਹੁੰਚਾਂਗੇ ਪਟਿਆਲੇ। ਹੁਣ ਦੇਖਦੇ ਚੰਡੀਗੜ੍ਹ ਕਿੰਨੇ ਵਜੇ ਪਹੁੰਚਦੇ ਆਂਗੇ। ਕਿਉਂ ਜੀ,
ਠੀਕ ਹੈ ਜੀ।
ਕਿਹੜਾ ਬੰਦਾ ਦੇਈ ਫਿਰਦਾ ਸਾਨੂੰ?
ਆਹ ਬੰਦਾ ਬੱਸ ਦਾ ਟਾਈਮ ਪਤਾ
ਨਾ ਬਾਈ, ਹੁਣ ਅਸੀਂ ਆ ਰਹੇ ਚੰਡੀਗੜ੍ਹ ਨੂੰ, ਅਸੀਂ ਪਟਿਆਲੇ ਪਹੁੰਚ ਗਏ।
ਹਾਂ, ਉਹ ਖੜੀ ਆ 19 ਨੰਬਰ ਤੋਂ, 19 ਨੰਬਰ ਤੋਂ ਮਿਲਣਗੀਆਂ ਬੱਸਾਂ। ਕੌਣ ਓਏ
ਬਾਮਣ ਦੇ ਐਨਕ ਨਹੀਂ ਲਾਵਾ, ਦੇਖੋ ਬਈ ਅੱਜ। ਲਓ ਜੀ, ਬਾਮਣ ਜਿੱਦ ਫੜ ਕੇ ਬਹਿ ਗਿਆ, ਕੀੜੀਆਂ ਖਾਣੀਆਂ ਨੇ।
ਹੈ? ਕੀ ਖਾਣੀ ਨੇ?
ਕਹਿੰਦਾ ਗਿਰੀਆਂ ਖਾਣੀਆਂ ਨੇ, ਖਾਣੀਆਂ ਨੇ ਓਏ।
ਰੋਸਟਡ ਗਿਰੀ, ਰੋਸਟਡ ਗਿਰੀ। ਦਿਖਾ ਦੇ, ਦਿਖਾ ਦੇ ਮਾੜਾ ਜਿਹਾ।
ਇਹਨੂੰ ਬਾਤੀ ਆ ਰਹੇ ਨੇ, ਬਾਹਰ ਨੂੰ ਕਰ ਲੈ ਸਰ,
ਉਹ ਯਾਰ ਪਰਾਂ ਕਰ ਲੈ, ਖੜ ਜਾ ਯਾਰ, ਉਲਟੀ ਆ ਰਹੀ ਆ।
ਬਾਹਰ ਨੂੰ ਸਰ ਕੱਢ ਲਾ। ਲਓ ਜੀ, ਆਪਾਂ ਪਹੁੰਚ ਗਏ ਚੰਡੀਗੜ੍ਹ ਤੇ ਇਹ ਮੁੰਡਾ ਵਲੌਗ ਕਰ ਰਿਹਾ ਸ਼ੂਟ।
ਠੀਕ ਹੈ, ਇੱਧਰ ਆ ਬਲੌਗਰ ਲੱਗਿਆ ਹੋਇਆ ਦੇਖ। ਵਧੀਆ ਸਮੱਗਰੀਆਂ ਚੱਲ ਰਹੀਆਂ ਨਾ।
ਤੇ ਹੁਣ ਆਪਾਂ ਜਾਣਾ ਸੈਕਟਰ 34 ਆ ਜੀ। ਸੈਕਟਰ 34 ਆਪਾਂ ਨੂੰ ਇਹ ਬੱਸ ਲੈ ਕੇ ਜਾਊਗੀ। ਮੁੰਡਾ ਸੋਹਣਾ ਦੇਖਣ ਦਾ ਲੱਗਦਾ। ਕਿਉਂ ਮਾਨ ਓਏ?
5:34 ਦੀ ਆ।
ਲਓ ਜੀ, ਚੰਡੀਗੜ੍ਹ ਫਿਰਦਾ ਸੜਕਾਂ ਤੇ ਗੇੜੇ
ਮੈਂ ਜਦੋਂ ਵੀ ਸ਼ੁਰੂ ਕਰਾਂ ਤੂੰ ਵਿੱਚੇ ਲੱਗ ਜਾਣਾ ਯਾਰ, ਮੈਨੂੰ ਨੀ ਸ਼ੁਰੂ ਕਰਨ ਦਿੰਦਾ।
ਗੇੜੇ ਗੇੜੇ ਕੱਢਦੇ, ਸੜਕਾਂ ਤੇ ਫਿਰਦਾ ਗੇੜੇ ਕੱਢਦੇ। ਹੁਣ ਜਾਣਾ ਆਪਾਂ ਸੈਕਟਰ 34। ਬਾਹਮਣ ਕਿੱਧਰ ਜਾਣਾ ਬਾਈ?
34 ਚ ਬ్రో।
ਇਹਨੂੰ ਬਾਈ ਪੂਰਾ ਭੇਦ ਆ ਦੇਗਾ ਚੰਡੀਗੜ੍ਹ ਦਾ।
ਜਾਣਾ ਪੌੜੀਆਂ ਚੜ੍ਹਨੀਆਂ, ਪੌੜੀਆਂ
ਲਓ ਜੀ, ਬਾਹਮਣ ਲੈ ਸਾਨੂੰ ਮਾਲ 'ਚ, ਕਹਿੰਦਾ ਮੈਂ ਅੱਜ ਖਵਾਉਂਗਾ ਪਿਲਾਉਂਗਾ ਐਸ਼ ਕਰਾਉਂਗਾ।
ਕੱਟੇ।
ਲਓ ਜੀ, ਅਸੀਂ ਵੀ ਅੰਦਰ ਜਾ ਰਹੇ ਹਾਂ, ਬਾਹਮਣ ਅੰਦਰ ਵਗ ਗਿਆ।
ਜਮਾ ਆ ਲੰਬੀਆਂ ਲੱਤਾਂ ਦੇਖੋ ਜੀ, ਹਰਸ ਸਰਾਂਗੜਾ ਦਿਖਾਈ ਮੜਾ, ਬਹੁਤ ਸੋਹਣਾ ਆਇਆ।
ਮੁੰਡੇ ਵਲੌਗ ਲਾ ਕੇ ਬਣਾਵਾ।
ਦੇਖ ਬਾ ਠੀਕ ਆ, ਇੱਕ ਪੋਰਟਰੇਟ ਦੇ ਵਿੱਚ ਯਾਰ।
ਬਾਮਣ, ਉਹ ਬਾਮਣ ਓਏ, ਹੋ ਗਿਆ ਕੰਮ ਤੇਰਾ? ਚੱਲੀਏ ਫਿਰ ਪਿੰਡ ਨੂੰ। ਉਹ ਬਾਬੇ, ਉਹ ਪਟਿਆਲੇ ਆ ਗਏ, ਨਾਭੇ ਪਹੁੰਚ ਗਏ ਬਾਬੇ। ਉਹ ਜੱਸ ਮਾਨ ਅਤੇ ਬਾਹਮਣ ਉਹ ਖੜਾ ਗਾ।
ਉਹ ਗੱਡੀ ਲੈਣ ਗਿਆ ਜੀ ਹੁਣ, ਪਹਿਲਾਂ ਪਹਿਲਾਂ ਆਇਆ ਸਕੂਟਰੀ 'ਚ ਸੀਗਾ, ਹੁਣ ਉਹਨੇ ਗੱਡੀ ਬੁੱਕ ਕਰਵਾ ਲਈ, ਕੈਬ ਬੁੱਕ ਕਰਵਾਈ ਹੈ ਤੇ ਹੁਣ ਸਾਨੂੰ ਪਿੰਡ ਛੱਡ ਕੇ ਆਊਗਾ। ਬਾਕੀ ਬਲੌਗ ਆਪਾਂ ਘਰੇ ਜਾ ਕੇ ਲਾਸਟ ਕਲਿੱਪ ਲਵਾਂਗੇ ਇੱਕ। ਤੇ ਚੰਡੀਗੜ੍ਹ ਤਾਂ ਆਪਾਂ ਘੁੰਮਿਆ ਏ, ਮਹਿੰਗਾ ਪੈ ਗਿਆ ਚੰਡੀਗੜ੍ਹ ਹਨਾ। 6:30 ਹੋ ਗਏ, 6:30 ਹੋ ਗਏ, ਬੋਰ ਹੋ ਗਏ, ਜਮਾ ਵੀ ਸਵਾਦ ਨਹੀਂ ਆਇਆ ਯਾਰ।
ਬੋਰ ਹੋ ਗਏ ਯਾਰ।
ਕਿਹੜੇ ਟਾਈਮ ਤੋਂ ਅਸੀਂ ਗਏ ਸੀਗੇ ਉੱਥੇ, ਉੱਥੇ ਕੱਟਣਾ ਕਰਨਾ ਕੀ ਸੀਗਾ। ਕੋਈ ਨਹੀਂ, ਇੱਕ ਦਿਨ ਫਿਰ ਪਲਾਨ ਬਣਾਵਾਂਗੇ ਆਪਾਂ ਹਨਾ, ਫਿਰ ਟਾਈਮ ਦੇ ਨਾਲ ਚੱਲਾਂਗੇ, ਸਾਰਾ ਚੰਡੀਗੜ੍ਹ ਘੁੰਮ ਕੇ ਆਵਾਂਗੇ, ਨਾਲੇ ਦਿਖਾਵਾਂਗੇ ਤੁਹਾਨੂੰ। ਫਿਲਹਾਲ ਹੁਣ ਆਪਾਂ ਘਰ ਚੱਲਦੇ ਹਾਂ।
ਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ। ਕਿਵੇਂ ਲੱਗਿਆ ਵਲੌਗ? ਲਾਈਕ, ਸ਼ੇਅਰ, ਕਮੈਂਟ ਤੇ ਜਰੂਰ ਕਰਨਾ ਨਾ ਭੁੱਲਿਓ। Bye bye guys.